ਪੂਰੇ ਪੰਜਾਬ ਦੇ ਲਾਅ ਨਾ ਆਰਡਰ ਦੇ ਹਾਲਾਤ ਬਣੇ ਆ ਔਰ ਪੰਜਾਬ ਚ ਜੋ ਟੈਰਰਿਜ਼ਮ ਵਾਲੇ ਦਿਨਾਂ ਤੇ ਜੋ ਹਾਲਾਤ ਬਣੇ ਉਹ ਜੇ ਹਾਲਾਤ ਬਣੇ ਪਏ ਆ ਬਾਰਡਰ ਦਾ ਏਰੀਆ ਹਿੰਦੂਪਾਰਕ ਬਾਰਡਰ ਚ ਇੱਕ ਬੰਦਾ ਮਿਸਿੰਗ ਹੋ ਜੇ ਤੇ ਸਰਕਾਰ ਜਵਾਬਦੇਹੀ ਨਾ ਹੋਵੇ ਐਨ ਆਰ ਆਈ ਪਰਿਵਾਰ ਹੋਵੇ ਐਨ ਆਰ ਆਈ ਮਿਨਿਸਟਰ ਜਵਾਬ ਨਾ ਦੇਵੇ ਥਿਸ ਇਜ਼ ਅ ਵੈਰੀ ਸੀਰੀਅਸ ਇਸ਼ੂ ਸੀ ਪੇ ਤੇ ਪਿਛਲ ਹਾਲਾਤ ਜ਼ੀਰੋ ਵੈਲਫੇਅਰ ਸਕੀਮਾਂ ਬੰਦ ਲੋਕਾਂ ਨੂੰ ਤਨਖਾਹਾਂ ਮਿਲ ਨਹੀਂਦੀਆਂ টিএ ਡੀਏ ਪੈਨਸ਼ਨ ਤਨਖਾਹਾਂ 'ਚ ਬਹਤਾਂ ਕੋਈ ਸੋਚ ਹੀ ਨਹੀਂ ਸਕਦਾ ਇੰਨਾਂ ਹਾਲਾਤਾਂ 'ਚ ਤੁਸੀਂ ਸਮਝਦੇ ਹੋ ਕਿ ਪੰਜਾਬ 'ਚ ਕੋਈ ਗਵਰਨੈਂਸ ਕੌਂਸਟਿਟਿਊਸ਼ਨ ਹੈ ਕਿ ਪੰਜਾਬ ਭਾਈ ਸੂਚੇ ਲੱਗਿਆ ਪਿਆ ਯੋਸ਼ੀਤਲ ਜੀ ਨੇ ਇਹ આરોਪ ਲਾਏ ਕਿ ਲੋਟ ਆਪਰੇਸ਼ਨ ਲੋਟਸ ਭਾਜਪਾ ਕਰਦੀ ਸੀ ਸਾਨੂੰ 25-25 ਕਰੋੜ ਦਾ ਆਫਰ ਸੀ ਆਪ ਤੇ ਮੁੱਛ ਦੇ ਵਾਲ ਸੀ ਆਪ ਤੇ ਅਨਮੋਲ ਹੀਰੇ ਸੀ ਭਗਵੰਤ ਮਾਨ ਸਾਹਿਬ ਨੇ ਸ਼ਿਫਟ ਕੀਤੀ ਕਿ ਬੰਦਾ ਨਹੀਂ ਡੋਲਿਆ ਇਹ ਖਲੋਤਾ ਰਿਹਾ ਔਰ ਉਸ ਬੰਦੇ ਨੇ ਅੱਜ ਭਗਵੰਤ ਮਾਨ ਤੇ ਰੋਪ ਲਾਇਆ ਹੁਣ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹਾਂ ਦੱਸ ਭਾਈ ਤੇਰੇ ਅਨਮੋਲ ਹੀਰਾ ਹੁਣ ਤਾਂ ਤੇਰੇ ਤੇ ਨੂੰ ਜੋ ਇਲਜ਼ਾਮ ਲਾ ਰਿਹਾ ਕੱਲ ਸੀਐਮ ਸਾਹਿਬ ਉਹਨੂੰ ਦਮਕਾ ਮਾਰ ਰਹੇ ਆ ਨਾ ਨਾ ਦਬਕਾ ਮਾਰ ਰਿਹਾ ਕਿ ਤੇਰੇ ਜਿਹੜੇ ਡਰੱਗ ਦੇ ਕੇਸ ਵੀ ਨਾ ਮੈਂ ਦੱਸੂ ਤੇ ਡਰੱਗ ਦੇ ਕੇਸ ਦਾ ਜਾ ਕੇ ਹੋਇਸੀ ਜਦੋਂ ਤੇਰੇ ਨਾਲ ਸੀ ਭਗਵੰਤ ਮਾਨ ਉਦੋਂ ਤੂੰ ਇਹਨੂੰ ਕਾਪੀਆਂ ਦਿੰਦਾ ਸੀ ਹੁਣ ਇਹ ਸਾਰਾ ਵਿਸ਼ਾ ਇੱਡਾ ਡੇਂਜਰਸ ਹੋ ਗਿਆ ਕਿ ਜਦੋਂ ਹੁਣ ਉਹਦੀ ਇਨਕੁਆਇਰੀ ਕੌਣ ਕਰੂ ਚੀਫ ਕਨਸਟਰਜਰ ਸਾਹਿਬ ਆਪ ਸਮਝਾ ਲੂਗੀ ਤੁਸੀਂ ਆਪ ਹੀ ਜੱਜ ਆਪ ਹੀ ਮੁਜਰਮ ਤੇ ਆਪ ਹੀ ਵੈਚਲਾ ਕਿ ਜਿੰਨਾ ਲਾਟਰੀ ਦਾ ਛੱਟਾ ਬਾਜ਼ਾਰ ਜੋ ਸ਼ਰਾਬ ਮਾਪਿਆ ਸਾਰਾ ਕੁਝ ਕੌਣ ਚਲਾ ਰਿਹਾ ਹੈ ਸੀਐਮ ਸਾਹਿਬ ਦਾ ਪਰਿਵਾਰ ਚਲਾ ਰਿਹਾ ਵੀ ਮੰਗੇ ਜਾਂਦਾ ਹੈ ਹਲਤਖ ਸਾਹਿਬ ਤੋਂ ਪੂਰੇ ਹਾਲਾਤਾਂ ਨੂੰ ਕਿਦਾਂ ਦੇਖਦੇ ਹੋ ਦੇਖੋ ਅੱਜ ਦਾ ਜਿਹੜਾ ਮੁੱਦਾ ਹੈ ਨਾ ਜੀ ਜੋ ਪੰਜਾਬ ਦੇ ਲਾਅ ਨਾ ਆਰਡਰ ਦੇ ਹਾਲਾਤ ਬਣੇ ਆ ਔਰ ਪੰਜਾਬ 'ਚ ਜੋ ਟੈਰਰਿਜ਼ਮ ਵਾਲੇ ਦਿਨਾਂ ਤੇ ਜੋ ਹਾਲਾਤ ਬਣੇ ਉਹ ਜੇ ਹਾਲਾਤ ਬਣੇ ਪਏ ਆ ਬਾਰਡਰ ਦਾ ਏਰੀਆ ਇੰਡੋਪਾਕ ਬਾਰਡਰ 'ਚ ਇੱਕ ਬੰਦਾ ਮਿਸਿੰਗ ਹੋ ਜੇ ਤੇ ਸਰਕਾਰ ਜਵਾਬ ਦੇ ਹੀ ਨਾ ਹੋਵੇ ਐਨਆਰਆਈ ਪਰਿਵਾਰ ਹੋਵੇ ਐਨਆਰਆਈ ਮਨਿਸਟਰ ਜਵਾਬ ਨਾ ਦੇਵੇ ਥਿਸ ਇਜ਼ ਅ ਵੈਰੀ ਸੀਰੀਅਸ ਇਸ਼ੂ ਦੂਜੀ ਗੱਲ ਭਗਵੰਤਮਾਨ ਜਲੰਧਰ ਦੀ ਚੋਣ ਚ ਫਿਰਦਾ ਜਲੰਧਰ ਦੀ ਚੋਣ ਚ ਉਹਨਾਂ ਦੇ ਚਹੇਤੇ ਉਹਨਾਂ ਦਾ ਅਨਮੋਲ ਹੀਰਾ ਜਿਹਨੂੰ ਉਹਨਾਂ ਨੇ 2022 ਚ ਆਪ ਹੈਂਡ ਪਿਕ ਕੀਤਾ ਟਿਕਟ ਦਿੱਤੀ ਉਹ ਐਮਐਲਏ ਬਣੇ ਸ਼ੀਤਲ ਅਰੰਗਾਲ ਜੀ ਉਹਨਾਂ ਨੇ ਉਸ ਵੇਲੇ ਐਡਾ ਪਿਆਰ ਸੀ ਉਹਨਾਂ ਦੀ ਮੈਂ ਫੋਟੋਆਂ ਵੀ ਸਾਂਝੀਆਂ ਕੀਤੀਆਂ ਨੇ ਕਿ ਉਹ ਸ਼ੀਤਲ ਜੀ ਨੇ ਇਹ આરોਪ ਲਾਇਆ ਕਿ ਲੋਟ ਆਪਰੇਸ਼ਨ ਲੋਟਸ ਭਾਜਪਾ ਕਰਦੀ ਸੀ ਸਾਨੂੰ 25-25 ਕਰੋੜ ਦਾ ਆਫਰ ਸੀ ਉਹਦੀ ਸ਼ਿਕਾਇਤ ਸੀਐਮ ਸਾਹਿਬ ਨੇ ਆਪ ਹਰਪਾਲ ਚੀਮਾ ਨੰਬਰ 2 ਐਂਡ ਕੈਬਨਿਟ ਫਾਈਨੈਂਸ ਮਿਨਿਸਟਰ ਦੀ ਡਿਊਟੀ ਲਈ ਡੀਜੀਪੀ ਕੇ ਸਾਹਿਬ ਕੋਲ 15 20 ਐਮਐਲਏ ਗਏ ਸਰਦਾਰ ਬੋਤਰਾਮ ਜੀ ਬੋਤਰਾ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਨਾਲ ਗਏ ਪਰਚਾ ਦਰਜ ਹੋਇਆ ਰਿਜ਼ਲਟ 0 ਆਇਆ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਬੁਲਾਇਆ ਗਿਆ ਤੇ ਤਗੜੇ ਹੋ ਕੇ ਆਪ ਦੇ ਮੁੱਛ ਦੇ ਵਾਲ ਦੀ ਆਪ ਦੇ ਅਨਮੋਲ ਹੀਰੇ ਦੀ ਭਗਵੰਤ ਮਾਨ ਸਾਹਿਬ ਨੇ ਛਿਪਟ ਕੀਤੀ ਕਿ ਬੰਦਾ ਨਹੀਂ ਡੋਲਿਆ ਇਹ ਖਲੋਤਾ ਰਿਹਾ ਔਰ ਉਸ ਬੰਦੇ ਨੇ ਅੱਜ ਭਗਵੰਤ ਮਾਨ ਤੇ આરોਪ ਲਾਏ ਹੁਣ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਹੁਣ ਦੱਸ ਭਾਈ ਤੇਰੇ ਅਨਮੋਲ ਹੀਰਾ ਹੁਣ ਤਾਂ ਤੇਰੇ ਤੇ ਇਲਜ਼ਾਮ ਲਾ ਰਿਆ ਕਿ ਜਿੰਨਾ ਲਾਟਰੀ ਦਾ ਸੱਟਾ ਬਾਜ਼ਾਰ ਜੋ ਸ਼ਰਾਬ ਮਾਪਿਆ ਸਾਰਾ ਕੁਝ ਕੌਣ ਚਲਾ ਰਿਆ ਸੀਐਮ ਸਾਹਿਬ ਦਾ ਪਰਿਵਾਰ ਚਲਾ ਰਿਆ ਐਮਐਲਏ ਦਾ ਨਾਂ ਉਹਨੇ ਲੈਤਾ ਹੁਣ ਇਹ ਸਾਰਾ ਵਿਸ਼ਾ ਐਡਾ ਡੇਂਜਰਸ ਬੀ ਹੋ ਗਿਆ ਕਿ ਜਦੋਂ ਹੁਣ ਉਹਦੀ ਇਨਕੁਆਇਰੀ ਕੌਣ ਕਰੂ ਚੀਫ ਮਿਨਿਸਟਰ ਸਾਹਿਬ ਆਪ ਕਮਾਲ ਹੋ ਗਈ ਫਿਰ ਤਾਂ ਆਪ ਹੀ ਜੱਜ ਆਪ ਹੀ ਮੁਜਰਮ ਤੇ ਆਪ ਹੀ ਵੈਚਲਾ ਆਪ ਹੀ ਵਕੀਲ ਇਹ ਹਾਲਾਤ ਚ ਉਹਦੀ ਇੰਡੀਪੈਂਡੈਂਟ ਇਨਕੁਆਇਰੀ ਔਰ ਇੰਡੀਪੈਂਡੈਂਟ ਇਨਕੁਆਇਰੀ ਐਸ ਲਈ ਵੀ ਜ਼ਰੂਰੀ ਆ ਕੱਲ ਸੀਐਲ ਸਾਹਿਬ ਨੂੰ ਧਮਕਾ ਮਾਰ ਰਿਹਾ ਚੈਲੰਜ ਕੀਤਾ ਨਾ ਨਾ ਧਮਕਾ ਮਾਰ ਰਿਹਾ ਕਿ ਤੇਰੇ ਜਿਹੜੇ ਡਰੱਗ ਦੇ ਕੇਸ ਨੇ ਨਾ ਮੈਂ ਦੱਸੂ ਤੇ ਡਰੱਗ ਦੇ ਕੇਸ ਤਾਂ ਜਾਗਰ ਹੋਈ ਸੀ ਜਦੋਂ ਤੇਰੇ ਨਾਲ ਸੀ ਭਗਵੰਤ ਮਾਨ ਉਦੋਂ ਤੂੰ ਇਹਨੂੰ ਥਾਪੀਆਂ ਦਿੰਦਾ ਸੀ ਮਤਲਬ ਡਰੱਗਾਂ ਵਾਸਤੇ ਮਾਪ ਤੰਦ ਦੋਰੇ ਜੇ ਜਦ ਤੱਕ ਤਾਂ ਉਹ ਆਮ ਆਦਮੀ ਪਾਰਟੀ ਚ ਸੀ ਉਹਨੂੰ ਸਭ ਮੁਆਫ ਹੈ ਅੱਜ ਉਹਨੂੰ ਤੋ ਦਬਕੇ ਮਾਰਨ ੜਿਆ ਉਦੋਂ ਪਰਚਾ ਕਿਉਂ ਨਾ ਦਿੱਤਾ ਸੋ ਸੀਐਮ ਸਾਹਿਬ ਦੀ ਵੀ ਕਾਰਗੁਜ਼ਾਰੀ ਲਾਅ ਐਂਡ ਆਰਡਰ ਨੂੰ ਲੈ ਕੇ ਅੱਜ ਦੇ ਹਾਲਾਤਾਂ ਨੂੰ ਲੈ ਕੇ ਤੁਹਾਡੇ ਸਾਹਮਣੇ ਪੂਰੀ ਸਰਕਾਰ ਜਲੰਧਰ ਦੇ ਵਿੱਚ ਡਟੀ ਹੈ ਸੀਐਮ ਸਾਹਿਬ ਨੇ ਘਰ ਵੀ ਲੈ ਲਿਆ ਕਿੰਨਾ ਕਿ ਜਾਨੀ ਸਰਕਾਰ ਪੂਰੀ ਡਟੀ ਹੈ ਤਾਂ ਤਾਂ ਮੈਨੂੰ ਨਹੀਂ ਪਤਾ ਦੋ ਮੰਤਰੀ ਨਹੀਂ ਲੱਭ ਰਹੇ ਉੱਥੇ ਇੱਕ ਬਲਕਾਰ ਛੋ ਜੀ ਦੀ ਬੜੀ ਖਤਰਨਾਕ ਵੀਡੀਓ ਸਾਹਮਣੇ ਪਹਿਲੀ ਵਾਰੀ ਦੇਖ ਰਿਆਂ ਜੀ ਸਟਾਰ ਪ੍ਰਚਾਰਕ ਉਥੇ ਲੱਭ ਹੀ ਨਹੀਂ ਰਿਹਾ ਹੁਣ ਜਲੰਧਰ ਦੀ ਜਮਨੀ ਚੋਲ ਹੋਵੇ ਜਲੰਧਰ ਦਾ ਮੰਤਰੀ ਹੋਵੇ ਤੇ ਉਥੇ ਜਾਵੇ ਨਾ ਸਰਕਾਰ ਦਾ ਤਾਂ ਇਤੋਂ ਹੀ ਹਾਲ ਵੇਖ ਲਓ ਕੀ ਆ ਉਹਨੂੰ ਘਰੇ ਬੰਦ ਕੀਤਾ ਨਜ਼ਰਬੰਦ ਕੀਤਾ ਤੂੰ ਨਾ ਬਾਹਰ ਆ ਜੀ ਇੱਕੋ ਕਟਾਰੂ ਚੱਕ ਤੋ ਵੋਟਾਂ ਮੰਗਾ ਲੈਣੀ ਇੱਕ ਉਹਨੂੰ ਨਜ਼ਰਬੰਦ ਕੀਤਾ ਕਮਾਲ ਦੀ ਗੱਲ ਆ ਯਾਰ ਇਹ ਕੀ ਹੋਕੀ ਰਿਹਾ ਮਰੀਕਾ ਬਾਕੀ ਨਾ ਪਹੁੰਚਿਆ ਸੀ ਕੱਲ ਤੱਕ ਸਜ ਦੇ ਘਰ ਦੇ ਬਾਹਰ ਪਰ ਉਹਨਾਂ ਨੇ ਜਿਹੜੇ ਦਿਵਿਆਂਗ ਸੀਗੇ ਟੀਚਰ ਜਿਹੜੇ ਮਤਲਬ ਹੈਂਡੀਕੈਪ ਸੀਗੇ ਉਹਨਾਂ ਨੂੰ ਧੋਇਆ ਗਿਆ ਬਹੁਤ ਬੁਰੀ ਤਰ੍ਹਾਂ ਤੁਸੀਂ ਵੀ ਉਹ ਟਵੀਟ ਕੀਤਾ ਉਹ ਬਹੁਤ ਮੰਦ ਭਾਗ ਹੋ ਗਿਆ ਦੇਖੋ ਸਾਡੇ ਪ੍ਰੋਫੈਸਰ ਸਾਹਿਬ ਨੇ ਭੈਣਜੀ ਦਾ ਨੌ ਆਪਣਾ ਕੀ ਪ੍ਰੋਫੈਸਰ ਸਾਹਿਬ ਦਾ ਆਪਣਾ ਨੌ ਜਿਹੜੇ ਕੱਲ ਆਪਾਂ 1158 ਵਾਲੇ ਜਸਵਿੰਦਰ ਕੌਰ ਜੀ ਉਹਨਾਂ ਦੇ ਬੜੇ ਲੰਮੇ ਸਮੇਂ ਤੋਂ ਲੜਾਈ ਲੜ ਰਹੇ ਤੁਹਾਨੂੰ ਯਾਦ ਹੋਣਾ ਕਿ ਜਿਹੜਾ ਇਹਨਾਂ ਦਾ ਮੰਤਰੀ ਆ ਬੈਂਚ ਉਹਦੇ ਖਿਲਾਫ ਵੀ ਬਲਵਿੰਦਰ ਕੌਰ ਜਾਂ ਬਲਵਿੰਦਰ ਕੌਰ ਜਿਨ੍ਹਾਂ ਨੇ ਇੱਕ ਪ੍ਰੋਫੈਸਰ ਨੇ ਸੁਸਾਈਡ ਕਰ ਲਿਆ ਉਸ ਵੇਲੇ ਵੀ ਇਹ ਉਹਨਾਂ ਦੇ ਪ੍ਰਧਾਨ ਨੇ ਭੈਣ ਜੀ ਜਸਵਿੰਦਰ ਕੌਰ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਕਿੰਨਾ ਇੱਕ ਸਾਲ ਲਗਭਗ ਉੱਥੇ ਬਹਿ ਕੇ ਆਪ ਦਾ ਸੰਘਰਸ਼ ਲੜ ਰਹੇ ਜੇ ਅੱਜ ਇਲੈਕਸ਼ਨ ਆਈ ਤੇ ਉਹ ਸੀਐਮ ਸਾਹਿਬ ਨੂੰ ਲੱਭਦੇ ਆ ਕਿਉਂਕਿ ਸੀਐਮ ਸਾਹਿਬ ਤਾਂ ਲੱਭਦੇ ਨਹੀਂ ਕਿਥੇ ਦੋ ਤਿੰਨ ਆਰੀ ਉਹ ਤੋਂ ਵੀਡੀਓ ਸਾਂਝੀ ਹੋਈ ਆ ਜਦੋਂ ਬੈਂਕ ਸਾਹਿਬ ਉਹਨਾਂ ਨੂੰ ਜੂਸ ਪਿਲਾ ਰਿਹਾ ਕਿ ਤੁਹਾਡੀਆਂ ਮੰਗਾ ਮੰਨੀਆਂ ਕਿ ਤੁਸੀਂ ਹੁਣ ਆ ਜਾਓ ਉਹ ਬਹਿ ਜਾਂਦੇ ਰਹੇ ਆ ਇਹ ਫੇਰ ਮੁੱਕਦੇ ਜਾਂਦੇ ਰਹੇ ਕੱਲ ਜੇ ਕੋਈ ਪੰਜਾਬ ਦਾ ਧੀਪੋ ਤੁਹਾਡੇ ਕੋਲ ਮੰਗਾ ਲੈ ਕੇ ਗਿਆ ਆਂਗ ਹੀ ਨਾ ਉਹਦੇ ਨਾਲ ਤੁਸੀਂ ਇਸ ਤਰੀਕੇ ਦੀ ਖਿੱਚ ਤੂੰ ਕਰੋ ਕੀ ਇਹ ਇਨਸਾਨੀਅਤ ਕੀ ਇਹ ਪੰਜਾਬ ਦੀ ਧਰਤੀ ਨੂੰ ਇਹ ਗੱਲਾਂ ਫੱਬਦੀਆਂ ਨੇ ਭਗਵੰਤ ਮਾਨ ਦੀ ਬਕਲੌਹਟ ਇਸ ਲਈ ਵੀ ਹੈ ਜੀ ਕਿਉਂਕਿ ਇਹ ਗੱਲ ਤੈਅ ਹੈ ਕਿ ਜਿਮਨੀ ਚੋਲ ਭਗਵੰਤ ਮਾਨ ਹਾਰੂਗਾ ਔਰ ਹਾਰਨ ਤੋਂ ਬਾਅਦ ਇਹਨੂੰ ਸੀਐਮ ਸਿਪ ਤੋਂ ਲਾ ਦੇਣਾ ਇਸ ਲਈ ਤੁਸੀਂ ਵੇਖ ਰਹੇ ਹੋ ਪ੍ਰਚਾਰ ਸੀਐਮ ਟੱਬਰ ਹੀ ਕਰ ਰਿਹਾ ਹੈ ਪਾਰਟੀ ਨਹੀਂ ਕਰਦੀ ਪਾਰਟੀ ਨੇ ਆਪ ਦਾ ਆਮ ਆਦਮੀ ਪਾਰਟੀ ਨੇ ਇਸ ਕੰਮ ਤੋਂ ਕੀਤਾ ਕਿਨਾਰਾ ਗੌਰ ਕੁਲਤਾਰ ਸਿੰਘ ਸੰਧਵਾ ਸਾਹਿਬ 10 ਤਰੀਕ ਤੋਂ ਬਾਅਦ ਜਿਹੜਾ ਰਿਜ਼ਲਟ ਆਉਣਾ ਛੋਡੇ ਪੰਜਾਬ ਦੇ ਨਵੇਂ ਸੀਐਮ ਹੋ ਸਕਦੇ ਇਸ ਗੱਲ ਦੀ ਚਰਚਾ ਇਸ ਲਈ ਵੀ ਆ ਕਿ ਦਵਾਈਆਂ ਕੀੜੇ ਮਾਰ ਦਵਾਈਆਂ ਦਾ ਇੱਕ ਵੱਡਾ ਸੈਮੀਨਾਰ ਹੋਵੇ ਉਹ ਸੈਮੀਨਾਰ 'ਚ ਐਗਰੀਕਲਚਰ ਮਨਿਸਟਰ ਹੋਣ ਖੁੱਡੀਆਂ ਸਾਹਿਬ ਉਸ ਸੈਮੀਨਾਰ 'ਚ ਡਾਕਟਰ ਬਲਬੀਰ ਸਿੰਘ ਜੀ ਹੋਲ ਹੈਲਥ ਮਿਨਿਸਟਰ ਤੇ ਉਸ ਸੈਮੀਨਾਰ ਦੀ ਪ੍ਰਧਾਨਗੀ ਕਰ ਰਹੇ ਹੋਣ ਸਪੀਕਰ ਸਾਹਿਬ ਇੱਕ ਪ੍ਰੈਸ ਸਟੇਟਮੈਂਟ ਨਿਕਲਦੀ ਆ ਕੀੜੇ ਮਾਰ ਦਵਾਈਆਂ ਦੇ ਉਲਟ ਉਹਨਾਂ ਕੰਪਨੀਆਂ ਦੇ ਖਿਲਾਫ ਕੀ ਭਾਈ ਇਹ ਧਰਤੀ ਨੂੰ ਪ੍ਰਦੂਸ਼ਿਤ ਕਰ ਰਹੀਆਂ ਲੋਕਾਂ ਦਾ ਨੁਕਸਾਨ ਕਰ ਰਹੀਆਂ ਜਾਨਵਰਾਂ ਦੀ ਉਸ ਪ੍ਰੈਸ ਨੋਟ ਨੂੰ ਰੋਕਿਆ ਜਾਂਦਾ ਹੁਣ ਗੱਲਾਂ ਦੋ ਸਪਸ਼ਟ ਹੁੰਦੀਆਂ ਨੇ ਖਬਰ ਚਲਾਉਣ ਤੋਂ ਵੀ ਰੋਕਿਆ ਜਾਂਦਾ ਖਬਰ ਚਲਾਉਣ ਤੋਂ ਰੋਕਿਆ ਜਾਂਦਾ ਸਪੀਕਰ ਸਾਹਿਬ ਦਾ ਦਫਤਰ ਉਹਦੇ 'ਚ ਜਵਾਬਤੱਲ ਵੀ ਕਰਦਾ ਕਿ ਮੇਰਾ ਪ੍ਰੈਸ ਨੋਟ ਕਿਉਂ ਰੋਕਿਆ ਉਹ ਰੋਕਣ ਦੇ ਕਾਰਨ ਤਾਂ ਦੋ ਹੀ ਹੋ ਸਕਦੇ ਆ ਇੱਕ ਤਾਂ ਭਗਵੰਤ ਮਾਨ ਦੀ ਬਕਲਾਹਟ ਕਿ ਸਪੀਕਰ ਕਿਥੇ ਲੋਕਾਂ ਦੇ ਮੁੱਦੇ ਵੱਧ ਜਾ ਕੇ ਕਰ ਰਿਹਾ ਅੱਗੇ ਨਾ ਲੰਘ ਜੇ ਤੇ ਸਪੀਕਰ ਕਿਥੇ ਹੁਣ ਮੁੱਖ ਮੰਤਰੀ ਦੀ ਕੁਰਸੀ ਦੇ ਨੇੜੇ ਨਾ ਪਹੁੰਚ ਜੇ ਤੇ ਤੀਜਾ ਕਿ ਜਾ ਭਗਵੰਤ ਮਾਨ ਉਹ ਜਿਹੜੀ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਉਹਨਾਂ ਤੋਂ ਪੈਸੇ ਖਾ ਰਿਆ ਤਾਂ ਉਹਨਾਂ ਦੀ ਮਦਦ ਕਰ ਰਿਆ ਇਹ ਤਾਂ ਭਗਵੰਤ ਮਾਨ ਹੀ ਦੱਸੇ ਅੰਦਰੂਨੀ ਜੰਗ ਖਾਨਾ ਜੰਗੀ ਇੰਨੀ ਤੇਜ਼ ਹੋ ਗਈ ਆਮ ਆਦਮੀ ਪਾਰਟੀ 'ਚ ਕਿ ਸਾਰੀ ਪਾਰਟੀ ਇਸ ਕੰਮ ਨੂੰ ਲੱਗੀ ਆ ਕਿ ਇਹ ਹਰੇ ਤੇ ਸ਼ਾਇਦ ਪੰਜਾਬ ਦਾ ਭਲਾ ਹੋ ਜੇ ਪੰਜਾਬ ਦਾ ਬਚਾਅ ਹੋ ਜੇ ਜੇ ਬਦਲ ਜਾਂਦੇ ਕਰਜ਼ਾ 4.5 ਲੱਖ 5 ਲੱਖ ਦੇ ਨੇੜੇ ਤੇੜੇ ਕਰਜ਼ਾ ਪਹੁੰਚ ਜਾਣਾ ਸਬਸਿਡੀ ਦਿੱਤੀ ਨਹੀਂ ਜਾ ਰਹੀਆਂ ਤਨਖਾਹਾਂ ਆ ਨਹੀਂ ਰਹੀਆਂ ਡਵੈਲਪਮੈਂਟ ਹੋ ਨਹੀਂ ਰਹੀ ਕਿਉਂਕਿ ਕਰਜ਼ੇ ਖਰਚ ਖਜ਼ਾਨੇ 'ਚ ਪੈਸਾ ਹੀ ਕੋਈ ਨਹੀਂ ਲਾਅਨ ਆਰਡਰ 0 ਸੂਬੇ ਦੇ ਫਿਜ਼ੀਕਲ ਹਾਲਾਤ 0 ਵੈਲਫੇਅਰ ਸਕੀਮਾਂ ਬੰਦ ਲੋਕਾਂ ਨੂੰ ਤਨਖਾਹਾਂ ਮਿਲ ਨਹੀਂ ਰਹੀਆਂ ਟੀਏ ਡੀਏ ਪੈਨਸ਼ਨ ਤਨਖਾਹਾਂ 'ਚ ਵਾਅਦਾ ਕੋਈ ਸੋਚ ਹੀ ਨਹੀਂ ਸਕਦਾ ਇੰਨਾ ਹਾਲਾਤਾਂ ਚ ਤੁਸੀਂ ਸਮਝਦੇ ਹੋ ਕਿ ਪੰਜਾਬ ਚ ਕੋਈ ਗਵਰਨੈਂਸ ਨਾ ਦੀ ਚੀਜ਼ ਬੈਗੀ ਪੰਜਾਬ ਤਾਂ ਆਈਸੀਯੂ ਚ ਲੱਗਿਆ ਪਿਆ ਸੌਚ ਕੰਜਾਰੇ ਨੇ ਲੋਕੀ ਲੰਬੀ ਤਸ਼ੱਦਦ ਜਿਹੜੀ ਪਰਿਵਾਰ ਨੂੰ ਚੱਲਨੀ ਪਈ ਹੈ ਸੌਚ ਕ ਦੇਖੋ ਇਸ ਤਰ੍ਹਾਂ ਹੈ ਮੈਂਬਰ ਪਾਰਲੀਮੈਂਟ ਬਣੇ ਨੇ ਲੋਕਾਂ ਨੇ ਬਣਾਇਆ ਸੌਚ ਚੁੱਕਣਾ ਸੰਵਿਧਾਨਿਕ ਹਾਕਾ ਹੈ ਸੰਵਿਧਾਨ ਦੀ ਸੌਚ ਚੁੱਕ ਕੇ ਆਪ ਦੀ ਕੱਲ ਉਹਨਾਂ ਨੇ ਐਮਪੀ ਦੀ ਸ਼ੁਰੂਆਤ ਕਰਨੀ ਹੈ ਸੰਵਿਧਾਨ 'ਚ ਭਰੋਸਾ ਉਹਨਾਂ ਨੇ ਆਪ ਦਾ ਦਿਖਾਉਣਾ ਚੰਗੀ ਗੱਲ ਹੈ ਜੀ ਇੱਚੀ ਮਾੜੀ ਗੱਲ ਕਹਿੰਦੇ ਆ ਅਕਾਲੀ ਦਲ ਦੀਆਂ ਮੀਡੀਆ ਦੇ ਵਿੱਚ ਤੁਹਾਡੀ ਗੈਰ ਹਾਜ਼ਰੀ ਨੂੰ ਲੈ ਕੇ ਬਹੁਤ ਸਵਾਲ ਪਾਰਟੀ ਦੇ ਵਿੱਚ ਦੋ ਫਾੜ ਨੂੰ ਲੈ ਕੇ ਜਿਵੇਂ ਤੁਸੀਂ ਜ਼ਿਕਰ ਕੀਤਾ ਸੰਧਵਾ ਸਾਹਿਬ ਦਾ ਭਗਵੰਤ ਸਿੰਘ ਮਾਨ ਦਾ ਤਾਂ ਉਹ ਅੱਗੋਂ ਕਹਿੰਦੇ ਨੇ ਕਿ ਮੀਤਿਆ ਸਾਹਿਬ ਦੀ ਜਿਹੜਾ ਪਾਰਟੀ ਆ ਅਕਾਲੀ ਦਲ ਦੇ ਵਿੱਚ ਵੀ ਉਹ ਵੀ ਦੋ ਫਾੜ ਦਿਖਾਈ ਦੇ ਰਹੇ ਨੇ ਕਿਤੇ ਨਾ ਕਿਤੇ ਕੌਣ ਕੌਣ ਵਿਰੋਧੀਧਰ ਹੈਗਾ ਜੀ ਵਿਰੋਧੀ ਤੇ ਤਾਂ ਬਹੁਤ ਕੁਝ ਕਹੀ ਜਾਵੇ ਮੇਰਾ ਪ੍ਰੈਸ ਨੋਟ ਕਿਸੇ ਨੇ ਰੋਕਿਆ ਮੇਰਾ ਵੀਰ ਮੈਂ ਗੈਰ ਹਾਜ਼ਰੀ ਦਾ ਕਾਰਨ ਹੈ ਨੇਕੀ ਤੋਂ ਆਪ ਦੇ ਮਾਤਾ ਪਿਤਾ ਦੀ ਪ੍ਰਤੀ ਵੀ ਜ਼ਿੰਮੇਵਾਰੀਆਂ ਨੇ ਉਹ ਵੀ ਬਿਲਦ ਹੋਏ ਆ ਮੇਰੀ ਬੱਚਿਆਂ ਪ੍ਰਤੀ ਵੀ ਜ਼ਿੰਮੇਵਾਰੀਆਂ ਮੈਂ ਬੜਾ ਪਾਰਟੀ ਦਾ ਲੋਇਲ ਵਰਕਰ ਆ ਮੈਂ ਮੌਕਾ ਪਰਸਤ ਲੀਡਰਾਂ ਚੋਂ ਜਾਂ ਦਲ ਬਦਲੂ ਲੀਡਰਾਂ ਚੋਂ ਨਹੀਂ ਆ ਮੈਂ ਤਾਂ ਸਭ ਨੂੰ ਬੇਨਤੀ ਕਰੂੰਗਾ ਕਿ ਭਾਈ ਇਹ ਡਰਾਮੇ ਛੱਡੋ ਸਭ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਕਰਨ ਲਈ ਰਲ ਮਿਲ ਕੇ ਜੋਰ ਪਾਓ ਵਿਰੋਧੀਆਂ ਦੇ ਇਸ਼ਾਰੇ ਤੇ ਕੰਮ ਕਰਨਾ ਜਾਨੀ ਹਰਪ੍ਰੀਤ ਸਿੰਘ ਨੇ ਇਹੋ ਗੱਲ ਕਹੀ ਹੈ ਕਿ ਦੋ 파ੜ ਜਿਹੜਾ ਉਹ ਗਲਤ ਗੱਲ ਹੈ ਅਕਾਲੀ ਦਲ ਨੂੰ ਇਕੱਠੇ ਨਹੀਂ ਨਹੀਂ ਦੋ 파ੜ ਨਹੀਂ ਆ ਜੀ ਅਕਾਲੀ ਦਲ 80% 90% ਇਕੱਠਾ ਜਿਹੜੇ ਕੁਛ ਜੀ ਨੇ ਚਲੋ ਬਗਾਨੇ ਨਹੀਂ ਮੈਂ ਕਹੂੰਗਾ ਅਸੀਂ ਇਕੱਠਿਆਂ ਨੇ ਕੰਮ ਕੀਤਾ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਕਿ ਭਾਈ ਵਿਰੋਧੀਆਂ ਦੀ ਸਾਜ਼ਿਸ਼ ਦਾ ਹਿੱਸਾ ਨਾ ਬਣੋ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਮਿਲ ਬੈਠ ਕੇ ਪਾਰਟੀ ਨੂੰ ਪੰਜਾਬ ਦੀ ਖੇਤਰੀ ਪਾਰਟੀ ਨੂੰ ਤਗੜਾ ਰੱਖੀਏ ਜਿਵੇਂ ਦੇਸ਼ ਦੀਆਂ ਖੇਤਰੀ ਪਾਰਟੀਆਂ ਹੋਰ ਸੂਬਿਆਂ 'ਚ ਤਗੜੇ ਹੋ ਰਹੀਆਂ ਸਾਨੂੰ ਇੱਥੇ ਵੀ ਗਰਲ ਮਿਲ ਕੇ ਕੰਮ ਕਰਨ ਦੀ ਲੋੜ ਹੈ। ਸਾਨੂੰ ਅੰਦੋਲਨ ਦੇ ਸਾਥ ਦੇਣ ਤੋਂ ਬਾਅਦ ਲਗਾਤਾਰ ਕਾਲੀ ਦਲ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ ਹੈ। ਨਹੀਂ ਦੇਖੋ ਕਈ ਕਾਰ ਬਣੇ ਆ ਜੀ ਕਿਸਾਨੀ ਮੁੱਦਾ ਵੀ ਆ। ਔਰ ਇਸ ਗੱਲ ਤੇ ਕਈ ਪਾਰਟੀਆਂ ਨੇ ਜਿਹੜਾ ਕਿਸਾਨਾਂ ਦੇ ਖਿਲਾਫ ਨੇ ਔਰ ਤੁਸੀਂ ਮੈਨੂੰ ਤੋਂ ਵੱਧ ਜਾਣਦੇ ਹੋ ਉਹ ਆਪਦੀਆਂ ਸਾਜਸ਼ਾ ਰੁੰਬੜ ਚਾਲਾਂ ਚੱਲ ਰਹੀਆਂ ਨੇ ਕਿ ਇਹ ਮੁੱਦਾ ਕਮਜ਼ੋਰ ਪਵੇ ਔਰ ਉਸ ਮੁੱਦੇ ਨੂੰ ਕਮਜ਼ੋਰ ਕਰਨ ਲਈ ਕੁਝ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ ਉਹ ਸਾਜ਼ਿਸ਼ ਦਾ ਹਿਸਾਬ ਮੈਂ ਸਮਝਦਾ ਨਾ ਲੋਕ ਬਣ ਸਿਆਣੇ ਰਹਿਣ ਸੂਝਵਾਨ ਰਹਿਣ ਥੈਂਕ ਯੂ ਜੀ